ਬਈ ਆਹ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੰਨੇ ਭਗਤਾਂ ਤੱਕ ਪਹੁੰਚਾ ਦਿਓ ਜਿਹੜੇ ਅੰਧ ਵਿਸ਼ਵਾਸ ਦੇ ਵਿੱਚ ਯਕੀਨ ਕਰਦੇ ਆ ਜਾਂ ਜਿਹੜਾ ਅੰਧ ਵਿਸ਼ਵਾਸ ਨੂੰ ਫੈਲਾਉਂਦੇ ਆ। ਅੱਧੀ ਵੀਡੀਓ ਪਾ ਦਿੰਦੇ ਆ, ਪੂਰੀ ਵੀਡੀਓ ਪਾਉਂਦੇ ਨਹੀਂਗੇ। ਲੋਕ ਉਹ ਕਮਰ ਕਰਾਮਾਤ ਮੰਨ ਲੈਂਦੇ ਆ, ਕਹਿੰਦੇ ਵੀ ਫਲਾਨੇ ਡੇਰੇ ਦੇ ਵਿੱਚ ਜਿਹੜਾ ਦਰਖਤ ਆ ਬਈ ਉਹ ਹਵਾ ਦੇ ਵਿੱਚ ਝੂਲਦਾ। ਸੱਚਾਈ ਕਿਸੇ ਨੂੰ ਪਤਾ ਨਹੀਂ ਹੁੰਦੀ। ਸੱਚਾਈ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦੀ ਅਸਲ ਸੱਚਾਈ ਕੀ ਆ, ਵੀ ਲੋਕ ਖੰਭਣੀਆਂ ਬੰਨੀ ਜਾਂਦੇ ਆ, ਬਾਬਾ ਹਿਲਾਈ ਜਾਂਦਾ ਇਹਨੂੰ ਟਾਹਣੇ ਨੂੰ, ਤੇ ਲੋਕ ਕਹਿੰਦੇ ਵਾਕਿਆ ਵੀ ਦਰਖਤ ਝੂਲੀ ਜਾਂਦਾ। ਇਹਦੀ ਅਸਲ ਸੱਚਾਈ ਪਤਾ ਕੀ ਆ? ਜਿਹੜਾ ਇਹਦਾ ਦੂਜਾ ਤਣਾ ਨਾ ਉਹ ਧਰਤੀ ਦੇ ਨਾਲ ਲੱਗਿਆ ਹੋਇਆ ਬਾਈ, ਤੇ ਇਸ ਕਰਕੇ ਇਹ ਝੂਲਦਾ ਪਿਆ, ਇਹਦਾ ਆਪਦਾ ਮੁੱਢ ਗਲ ਗਿਆ। ਤੇ ਹੁਣ ਵੀਡੀਓ ਤੁਸੀਂ ਐਂਡ ਤੱਕ ਦੇਖੋ, ਤੁਹਾਨੂੰ ਐਟੋਮੈਟਿਕ ਹੀ ਪਤਾ ਲੱਗ ਜੂ ਵੀ ਆਹ ਸੱਚਾਈ ਆ, ਠੀਕ ਆ। ਤੇ ਵੀਡੀਓ ਹੁਣ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੰਨੇ ਭਗਤਾਂ ਤੱਕ ਪਹੁੰਚਾ ਦਿਓ ਜਿਹੜੇ ਐਦਾਂ ਦੇ ਅੰਧ ਵਿਸ਼ਵਾਸ ਦੇ ਵਿੱਚ ਯਕੀਨ ਕਰਦੇ ਆ। ਜੇ ਤੁਸੀਂ ਨਹੀਂ ਯਕੀਨ ਕਰਦੇ ਤਾਂ ਵੀਡੀਓ ਤੁਸੀਂ ਐਟੋਮੈਟਿਕ ਸ਼ੇਅਰ ਕਰੋਗੇ। ਦੇਖੋ ਆਹ ਸੱਚਾਈ ਸੀ ਇਹਦੀ ਬਾਈ। ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ।